ਹਾਂਜੀ ਦੋਸਤੋ, ਸਵਾਗਤ ਹੈ ਬਾਬਾ ਪ੍ਰਾਪਰਟੀ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਘਰ ਲੈ ਕੇ ਆਏ ਹਾਂ, ਬਿਲਕੁਲ ਸਸਤਾ ਘਰ ਆ। ਛੇ ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਕਿਉਂਕਿ ਜਿੰਨਾ ਵੀਰ ਭਰਾਵਾਂ ਨੇ ਘਰ ਖਰੀਦਣਾ ਉਹਨਾਂ ਵਾਸਤੇ ਬਹੁਤ ਹੀ ਆਸਾਨ ਆ। ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਸਾਰਾ ਘਰ ਜਿਹੜਾ ਇੱਕ ਵਾਰੀ ਦਿਖਾਇਆ ਜਾਵੇ ਔਰ ਤੁਸੀਂ ਘਰੇ ਬੈਠੇ ਹੀ ਜਿਹੜਾ ਡਿਸੀਜਨ ਲੈ ਸਕੋ ਵੀ ਇਹ ਸਾਡੇ ਇਹ ਘਰ ਲੈਣ ਵਾਲਾ ਹੈ ਜਾਂ ਨਹੀਂ ਹੈ। ਤਾਂ ਆਪਾਂ ਗੱਲ ਕਰਦੇ ਸੀ ਇਸ ਘਰ ਦੀ, ਤਾਂ ਇਹ ਘਰ ਛੇ ਮਰਲਿਆਂ ਦੇ ਵਿੱਚ ਬਣਿਆ ਹੋਇਆ, ਲੈਟਰਿੰਗ ਬਾਥਰੂਮ ਨਵੇਂ ਆ, ਅਗਲੇ ਪਾਸਿਓਂ ਜਿਹੜਾ ਫਰਸ਼ ਆ ਇੰਟਰਲੋਕ ਜਿਹੜਾ ਲੱਗਿਆ ਹੋਇਆ ਔਰ ਜਿਹੜੇ ਬੈਕ ਤੇ ਦੋ ਕਮਰੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਨੀਵੇਂ ਆ, ਪਰ ਫਿਰ ਵੀ ਇਸ ਘਰ ਦੇ ਵਿੱਚ ਜਿਹੜਾ ਪਾਣੀ ਉਹ ਨਹੀਂ ਖੜਦਾ। ਟਾਇਲ ਬੱਤਿਆਂ ਦੀ ਛੱਤ ਆ, ਘਰ ਜਿਹੜਾ ਪੁਰਾਣਾ ਬਣਿਆ ਹੋਇਆ, ਰਸੋਈ ਆ, ਦੋ ਬੈੱਡਰੂਮ ਆ। ਇਹ ਸਾਹਮਣੇ ਤੁਸੀਂ ਰਸੋਈ ਦੇਖ ਰਹੇ ਹੋ। ਸੋ ਬਹੁਤ ਹੀ ਬਜਟ ਵਾਲਾ, ਬਹੁਤ ਹੀ ਪੜਤੇ ਵਾਲਾ ਜਿਹੜਾ ਘਰ ਹੈਗਾ। ਜੇਕਰ ਇੰਨੇ ਕੁ ਆਪਾਂ ਲੈਂਟਰ ਪਾਉਣਾ ਹੋਵੇ ਤਾਂ ਪੰਜਾਹ ਸੱਠ ਹਜ਼ਾਰ ਦਾ ਖਰਚਾ ਹੈਗਾ। ਸੋ ਟਾਇਲ ਬੱਤਿਆਂ ਦੀ ਛੱਤ ਵਾਲਾ ਇਹ ਘਰ ਆ, ਛੇ ਮਰਲਿਆਂ ਦੇ ਵਿੱਚ ਦੋ ਬੈੱਡਰੂਮ ਬਣੇ ਆ, ਲੈਟਰਿੰਗ ਬਾਥਰੂਮ ਨਵੇਂ ਬਣੇ ਆ, ਅੱਗੋਂ ਵਿਹੜੇ 'ਚ ਜਿਹੜੀ ਇੰਟਰਲੋਕ ਲੱਗੀ ਆ ਤੇ ਉਹ ਗਲੀ ਤੋਂ ਉੱਚਾ ਹੈਗਾ। ਸੋ ਇਸ ਵੇਲੇ ਆਪਾਂ ਕੋਟਕਪੂਰਾ ਬਾਈਪਾਸ ਦੇ ਨੇੜੇ ਇਹ ਘਰ ਆਪਾਂ ਦੇਖ ਰਹੇ ਹਾਂ। ਕੋਟਕਪੂਰਾ ਬਾਈਪਾਸ ਦੇ ਨੇੜੇ ਇਹ ਘਰ ਆਪਾਂ ਦੇਖ ਰਹੇ ਹਾਂ ਛੇ ਮਰਲਿਆਂ ਦਾ। ਸੋ ਜਿਸ ਵੀ ਵੀਰ ਭਰਾ ਨੇ ਇਹ ਘਰ ਖਰੀਦਣਾ ਹੋਵੇ, ਇਹਦਾ ਰੇਟ ਹੈਗਾ ਦਸ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂ। ਸੋ ਪਾਣੀ ਦਾ ਸੀਵਰੇਜ ਜਿਹੜਾ ਇੱਥੋਂ ਦਿੱਤਾ ਹੋਇਆ ਵਿਹੜੇ ਵਿੱਚ, ਬੇਸ਼ੱਕ ਭਲਾਂ ਦੀ ਨੀਵਾਂ ਘਰ ਪਰ ਪਾਣੀ ਨਹੀਂ ਖੜ੍ਹਦਾ। ਛੇ ਮਰਲਿਆਂ ਦੇ ਵਿੱਚ ਇਹ ਬਣਿਆ ਹੋਇਆ, ਬਾਕੀ ਵਿਹੜੇ ਦੇ ਵਿੱਚ ਜਿਹੜੀ ਹੈ ਇੰਟਰਲੋਕ ਆ ਉਹ ਲੱਗੀ ਹੋਈ ਹੈ। ਸੋ ਦਸ ਲੱਖ ਡਿਮਾਂਡ ਵਾਲਾ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜਿਸ ਵੀ ਵੀਰ ਭਰਾ ਨੇ ਘਰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਇਹਦੀ ਜਾਣਕਾਰੀ ਲੈ ਸਕਦੇ ਹੋ ਔਰ ਰੇਟ ਦੇ ਵਿੱਚ ਹੋਰ ਵੀ ਗੁੰਜਾਇਸ਼ ਹੋ ਜੂਗੀ। ਗਲੀ ਜਿਹੜੀ ਆ ਖੁੱਲ੍ਹੀ ਡੁੱਲੀ ਹੈਗੀ ਆ, ਇੰਟਰਲੋਕ ਲੱਗੀ ਆ, ਸੀਵਰ ਪਿਆ ਹੋਇਆ। ਔਰ ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾ ਦਈਏ ਕਿ ਵਿਹੜੇ ਦੇ ਵਿੱਚ ਜਿਹੜੀ ਇੰਟਰਲੋਕ ਲੱਗੀ ਆ ਤੇ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ, ਟਾਇਲ ਬੱਤਿਆਂ ਦੀ ਛੱਤ ਆ। ਰੇਟ ਜਿਹੜਾ ਦਸ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਲੈਟਰਿੰਗ ਬਾਥਰੂਮ ਜਿਹੜੇ ਆ ਨਵੇਂ ਬਣੇ ਹੋਏ ਆ। ਸੋ ਬਜਟ ਵਾਲਾ ਤੇ ਸਸਤਾ ਘਰ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਨ੍ਹਾਂ ਵੀਰ ਭਰਾਵਾਂ ਨੇ ਇਸ ਬਜਟ ਦਾ ਘਰ ਖਰੀਦਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਣਾ ਸਹਿਯੋਗ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਘਰਾਂ ਦੀਆਂ ਵੀਡੀਓ, ਕੋਠੀ ਦੀਆਂ ਵੀਡੀਓ। ਸੋ ਧੰਨਵਾਦ।